ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਵਿੰਟਰ ਕਲੈਕਸ਼ਨਾਂ ਨੇ, ਕਲਰ ਬੜੇ ਹੀ ਪਿਆਰੇ ਸੋਹਣੇ ਵੈਲਵਟ ਦੇ ਆਏ ਨੇ, ਸ਼ਨੀਲ ਦੇ ਕਲਰ ਨੇ, ਚੌਵੀ ਰੰਗ ਇਹਦੇ ਵਿੱਚ ਆਏ ਨੇ, ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਪਲੇਨ ਫੈਬਰਿਕ ਮਿਲੇਗਾ ਆਲ ਓਵਰ ਜਿਹੜਾ ਵੱਡੇ ਪਰ ਦਾ ਤੇ ਪੂਰਾ ਸੂਟ ਬਣ ਜਾਏਗਾ ਤੁਹਾਡਾ। ਬੜਾ ਫਾਈਨ ਫੈਬਰਿਕ ਹੈ, ਲਾਈਟ weight ਵਿੱਚ ਆਏਗਾ ਤੇ ਪ੍ਰਾਈਸ ਇਹਦਾ ਸੱਤ ਸੌ ਤੀਹ ਰੁਪਿਆਂ ਦੇ ਵਿੱਚ ਦੋ ਸੂਟ। ਤੁਸੀਂ ਕੋਈ ਵੀ ਦੋ ਸੂਟ ਇਹਨਾਂ ਵਿੱਚੋਂ ਸੱਤ ਸੌ ਤੀਹ ਵਿੱਚ ਬਾਈ ਕਰ ਸਕਦੇ ਹੋ। ਇਹ ਜਿਹੜੀ ਸੈਕਿੰਡ ਕਲੈਕਸ਼ਨ ਚੱਲ ਰਹੀ ਹੈ, ਇਹਦੇ ਵਿੱਚ ਤੁਹਾਨੂੰ ਬਾਟਮ ਤੇ ਸਟਾਲ ਜਿਹੜਾ ਉਹ ਪਲੇਨ ਮਿਲੇਗਾ। ਸ਼ਰਟ ਜਿਹੜੀ ਬਹੁਤ ਪਿਆਰੀ ਹੈਵੀ ਆਏਗੀ, ਵਰਕ ਦੇ ਨਾਲ, ਡਿਜੀਟਲ ਪ੍ਰਿੰਟ ਦੇ ਨਾਲ ਆਏਗੀ। ਇਹ ਤੁਹਾਨੂੰ ਛੇ ਸੌ ਤੀਹ ਰੁਪਿਆਂ ਦੇ ਵਿੱਚ ਸੂਟ ਮਿਲ ਜਾਏਗਾ। ਵਿੰਟਰ ਕਲੈਕਸ਼ਨਾਂ ਨੇ ਤੇ ਅਜੇ ਪ੍ਰਾਈਸ ਬਹੁਤ ਇਹਨਾਂ ਦਾ ਅਫੋਰਡੇਬਲ ਹੈ। ਸਿਰਫ ਤੇ ਸਿਰਫ ਛੇ ਸੌ ਤੀਹ ਵਿੱਚ ਤੁਸੀਂ ਇਹ ਵਾਲੇ ਸੂਟਾਂ ਵਿੱਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਟੌਪ, ਬਾਟਮ ਐਂਡ ਦੁਪੱਟਾ ਤਿੰਨੋਂ ਚੀਜ਼ਾਂ ਮਿਲਣਗੀਆਂ। ਬਹੁਤ ਪਿਆਰੀ ਲੁੱਕ ਹੈ। ਬਾਟਮ ਤੇ ਜਿਹੜਾ ਸਟਾਲ ਆਏਗਾ ਉਹ ਪਲੇਨ ਆਏਗਾ। ਸ਼ਰਟ ਜਿਹੜੀ ਡਿਜੀਟਲ ਪ੍ਰਿੰਟ ਦੇ ਨਾਲ ਜਿਹੜੀ ਪ੍ਰਿੰਟਡ ਆਏਗੀ। ਰੰਗ ਜਿਹੜੇ ਵੀ ਇੱਥੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਦੇ ਵਿੱਚ ਮੇਰੇ ਕੋਲ ਫਿਲਹਾਲ ਅਜੇ ਅਠਾਰਾਂ ਕਲਰ ਅਵੇਲੇਬਲ ਨੇ, ਉਹ ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਵਿੰਟਰ ਕਲੈਕਸ਼ਨਾਂ ਨੇ, ਕਿਉਂਕਿ ਹੁਣ ਵਿੰਟਰ ਆ ਰਹੀ ਹੈ ਤੇ ਵਿੰਟਰ ਨਾਲ ਸੰਬੰਧਿਤ ਸਾਰੀਆਂ ਕਲੈਕਸ਼ਨਾਂ ਕਾਫੀ ਆ ਰਹੀਆਂ ਨੇ ਤੇ ਇਹ ਆਈਆਂ ਕਲੈਕਸ਼ਨਾਂ ਤਾਂ ਮੈਂ ਇੱਥੇ ਐਡ ਕਰ ਦਿੱਤੀ ਤਾਂ ਕਿ ਤੁਹਾਨੂੰ ਪਤਾ ਚੱਲ ਜਾਏ ਕਿ ਕਿਹੜੀਆਂ ਜਿਹੜੀਆਂ ਵਿੰਟਰ ਦੀਆਂ ਸਪੈਸ਼ਲ ਕਲੈਕਸ਼ਨਾਂ ਨੇ, ਹੁਣ ਟਰੈਂਡੀ ਨੇ ਅਤੇ ਜੇ ਆ ਗਈਆਂ ਨੇ। ਇਹ ਜਿਹੜਾ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਪ੍ਰਿੰਟਡ ਸੂਟ ਮਿਲੇਗਾ, ਇਹ ਤੁਸੀਂ ਅੱਠ ਸੌ ਅੱਸੀ ਵਿੱਚ ਕੋਈ ਵੀ ਦੋ ਸੂਟ ਬਾਈ ਕਰ ਸਕਦੇ ਹੋ, ਚਾਹੇ ਸੇਮ ਕਲਰ ਚਾਹੇ ਡਿਫਰੈਂਟ। ਸਿਰਫ ਤੇ ਸਿਰਫ ਅੱਠ ਸੌ ਅੱਸੀ ਦੇ ਵਿੱਚ ਤੁਸੀਂ ਦੋ ਸੂਟ ਤੁਹਾਨੂੰ ਮਿਲ ਜਾਣਗੇ। ਵਿੰਟਰ ਸਪੈਸ਼ਲ ਪੰਜ ਮੀਟਰ ਦਾ ਆਲ ਓਵਰ ਜਿਹੜਾ ਪਸ਼ਮੀਨਾ ਦਾ ਤੁਹਾਨੂੰ ਸੂਟ ਮਿਲੇਗਾ ਤੇ ਪ੍ਰਾਈਸ ਇਹਦਾ ਸਿਰਫ ਤੇ ਸਿਰਫ ਅੱਠ ਸੌ ਅੱਸੀ ਰੁਪਏ ਆ। Free shipping charges all over India, ਕੋਈ ਵੀ ਐਕਸਟਰਾ ਸ਼ਿਪਿੰਗ ਚਾਰਜਸ ਨਹੀਂ ਲੱਗਣਗੇ। ਸਿਰਫ ਜੋ ਪ੍ਰਾਈਸ ਮੈਂਸ਼ਨ ਕਰਾਂਗੀ ਉਹੀ ਫਾਈਨਲ ਪ੍ਰਾਈਸ ਲੱਗੇਗਾ, ਉਸ ਤੋਂ ਇਲਾਵਾ ਹੋਰ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ ਹੈ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਵੀਡੀਓਜ਼ ਵਿੱਚੋਂ ਨੇ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। Thank you for watching my video.